ਕੇ ਵੀਹ ਸਤੰਬਰ ਦੇ ਵਿਚਕਾਰ ਸੂਬੇ ਦੇ ਵਿੱਚ ਛੇ ਸੌ ਇੱਕੀ ਦਸ਼ਮਲਵ ਚਾਰ ਮਿਲੀਮੀਟਰ ਬਰਸਾਤ ਹੋਈ ਹੈ, ਜੋ ਕਿ ਆਮ ਬਰਸਾਤ ਤੋਂ ਚਾਰ ਸੌ ਅਠਾਰਾਂ ਦਸ਼ਮਲਵ ਇੱਕ ਮਿਲੀਮੀਟਰ ਤੋਂ ਉਣੰਜਾ ਫੀਸਦ ਵੱਧ ਹੈ। ਇਹ ਮੀਂਹ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਵਿੱਚ ਰਿਕਾਰਡ ਦਰਜ ਕੀਤਾ ਗਿਆ ਹੈ। ਸੋ ਸੱਤਵਾਂ ਸਭ ਤੋਂ ਭਾਰੀ ਮੀਂਹ ਇਸ ਨੂੰ ਮੰਨਿਆ ਜਾਂਦਾ ਹੈ। ਇੱਕ ਸੌ ਪੱਚੀ ਸਾਲਾਂ ਦੇ ਪਿਛਲੇ ਰਿਕਾਰਡ ਦੇ ਵਿੱਚੋਂ ਸੱਤਵਾਂ ਸਭ ਤੋਂ ਭਾਰੀ ਮੀਂਹ ਇਹ ਮੰਨਿਆ ਜਾ ਰਿਹਾ ਹੈ, ਜੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ Punjab ਦੇ ਵਿੱਚ ਪਿਆ। ਸੋ ਰਿਕਾਰਡ ਮੀਂਹ ਇਸ ਵਾਰ Punjab ਦੇ ਵਿੱਚ ਮਾਨਸੂਨ ਸੀਜ਼ਨ ਦੇ ਦੌਰਾਨ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਮਾਨਸੂਨ ਲਗਭਗ ਚਾਲੀ ਤੋਂ ਪੰਤਾਲੀ ਦਿਨਾਂ ਦੇ ਲਈ ਸਰਗਰਮ ਰਿਹਾ ਹੈ, ਜਿਸ ਦੇ ਵਿੱਚ ਕਈ ਵਾਰ ਲਗਾਤਾਰਤਾ ਦੇ ਨਾਲ ਮੀਂਹ ਪੈਂਦਾ ਰਿਹਾ। ਇਹਨਾਂ ਵਿੱਚੋਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਆਮ ਨਾਲੋਂ ਕਾਫੀ ਜ਼ਿਆਦਾ ਮੀਂਹ ਪਿਆ, ਖਾਸ ਕਰਕੇ ਜੁਲਾਈ ਤੇ ਅਗਸਤ ਮਹੀਨੇ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਮੁਤਾਬਕ ਅਗਲੇ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਉਦੋਂ ਤੱਕ Punjab ਦੇ ਵਿੱਚੋਂ ਮਾਨਸੂਨ ਵਾਪਸ ਪੂਰੀ ਤਰ੍ਹਾਂ ਦੇ ਨਾਲ ਚਲੇ ਗਿਆ ਹੋਵੇਗਾ। ਫਿਲਹਾਲ Punjab ਦੇ ਵਿੱਚੋਂ ਲਗਭਗ ਨੱਬੇ ਤੋਂ ਪਚਾਨਵੇਂ ਫੀਸਦ ਮਾਨਸੂਨ ਖਤਮ ਹੋ ਚੁੱਕਾ ਹੈ। ਮੌਸਮ ਆਮ ਵਰਗਾ ਰਹੇਗਾ, ਵਾਯੂਮੰਡਲ ਖੁਸ਼ਕ ਰਹੇਗਾ, ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਦੇਖਿਆ ਜਾ ਸਕਦਾ ਹੈ। ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਸਾਲ ਦਾ ਮਾਨਸੂਨ ਪੈਟਰਨ ਵੱਖਰਾ ਰਿਹਾ ਹੈ। ਇਸ ਮਾਨਸੂਨ ਸੀਜ਼ਨ ਦੇ ਵਿੱਚ ਤਿੰਨ ਵੱਡੇ ਬਦਲਾਅ ਦੇਖੇ ਗਏ ਸਨ। ਲਗਾਤਾਰ ਬਰਸਾਤੀ ਦਿਨਾਂ ਦੇ ਵਿੱਚ ਦਿਨਾਂ ਦੀ ਗਿਣਤੀ ਆਮ ਨਾਲੋਂ ਵੱਧ ਸੀ। ਭਾਰੀ ਬਰਸਾਤ ਦੀ ਦੀਆਂ ਘਟਨਾਵਾਂ ਵੀ ਜਿਹੜੀਆਂ ਨੇ ਉਹ ਵੀ ਵੱਧ ਹੋਈਆਂ ਨੇ। ਆਮ ਦਿਨਾਂ ਨਾਲੋਂ ਵੱਧ ਦਿਨਾਂ ਦੇ ਵਿੱਚ ਭਾਰੀ ਬਰਸਾਤ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਇਸ ਸੀਜ਼ਨ ਦੇ ਵਿੱਚ ਪੱਛਮੀ ਗੜਬੜੀ ਵੀ ਵੱਧ ਸਰਗਰਮ ਦੇਖੀ ਗਈ ਹੈ। ਮੌਸਮ ਵਿਭਾਗ ਨੇ ਮਾਨਸੂਨ ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਹੀ ਭਵਿੱਖਬਾਣੀ ਕੀਤੀ ਸੀ ਕਿ ਇਸ ਵਾਰ ਬਾਰਿਸ਼ ਆਮ ਨਾਲੋਂ ਵੱਧ ਹੋਵੇਗੀ ਅਤੇ ਬਿਲਕੁਲ ਅਜਿਹਾ ਹੀ ਹੋਇਆ। ਇਸ ਪੈਟਰਨ ਦੇ ਵਿੱਚ ਵੈਸਟਰਨ ਡਿਸਟਰਬੈਂਸ ਕਰਕੇ ਤਬਦੀਲੀਆਂ ਦੇਖਣ ਨੂੰ ਮਿਲੀਆਂ ਨੇ। ਸੋ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਮਾਨਸੂਨ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਇਸ ਬਰਸਾਤ ਨੂੰ ਸੱਤਵਾਂ ਸਭ ਤੋਂ ਭਾਰੀ ਮੀਂਹ ਮੰਨਿਆ ਜਾ ਰਿਹਾ ਹੈ। ਸੋ Punjab ਦੇ ਇਤਿਹਾਸ ਦੇ ਵਿੱਚ, ਮੌਸਮ ਦੇ ਇਤਿਹਾਸ ਦੇ ਵਿੱਚ ਇਸ ਸਾਲ ਦਾ ਮੀਂਹ ਰਿਕਾਰਡ ਮੰਨਿਆ ਜਾ ਰਿਹਾ। ਆਪਣੇ ਆਪ ਦੇ ਵਿੱਚ ਇਸ ਸਾਲ ਦਾ ਮੀਂਹ ਇੱਕ ਰਿਕਾਰਡ ਹੈ। ਦੋ ਹਜ਼ਾਰ ਪੱਚੀ ਦਾ ਮਾਨਸੂਨ ਆਪਣੇ ਆਪ ਦੇ ਵਿੱਚ ਇਸ ਕਰਕੇ ਵੀ ਯਾਦ ਰੱਖਿਆ ਜਾਵੇਗਾ ਕਿਉਂਕਿ ਇਸ ਮਾਨਸੂਨ ਨੇ Punjab ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ। Punjab ਨੂੰ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਵੀ ਇਹ ਮੀਂਹ ਕਰਕੇ ਗਿਆ। ਹਾਲਾਂਕਿ Punjab ਇਸ ਤੋਂ ਪਹਿਲਾਂ ਵੀ ਕਈ ਵਾਰ ਹੜ੍ਹਾਂ ਦੀ ਮਾਰ ਹੇਠ ਆਇਆ, ਪਰ ਇਸ ਵਾਰ ਦਾ ਨੁਕਸਾਨ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਕਿਤੇ ਜ਼ਿਆਦਾ ਆਰਥਿਕ ਨੁਕਸਾਨ, Punjab ਦੇ ਕਿਸਾਨਾਂ ਦਾ ਨੁਕਸਾਨ, ਮਜ਼ਦੂਰਾਂ ਦਾ ਨੁਕਸਾਨ ਅਤੇ ਇਸ ਵਾਰ ਖੇਤੀਬਾੜੀ ਦੀ ਮਸ਼ੀਨਰੀ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਸ ਤੋਂ ਇਲਾਵਾ Punjab ਦੇ ਵਿੱਚ ਕਈ ਜਾਨਾਂ ਵੀ ਇਸ ਵਾਰ ਗਈਆਂ ਨੇ। ਫਿਲਹਾਲ ਹੜ੍ਹਾਂ ਦਾ ਕੋਈ ਖਤਰਾ ਨਹੀਂ ਹੈ, ਦਰਿਆਵਾਂ ਦਾ ਪਾਣੀ ਘਟ ਚੁੱਕਿਆ ਹੈ ਅਤੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਕਾਫੀ ਜ਼ਿਆਦਾ ਹੇਠਾਂ ਵਗ ਰਿਹਾ ਹੈ। ਫਿਲਹਾਲ Punjab ਦੇ ਵਿੱਚ ਮਾਨਸੂਨ ਦੀ ਵਿਦਾਈ ਹੋ ਚੁੱਕੀ ਹੈ।
ਅਗਲੇ ਇੱਕ ਹਫ਼ਤੇ ਤੱਕ ਕਿਸੇ ਵੀ ਤਰ੍ਹਾਂ ਦੀ ਬਰਸਾਤ ਦੀ ਕੋਈ ਸੰਭਾਵਨਾ ਨਹੀਂ ਹੈ। ਗੱਲ ਕਰਦੇ ਹਾਂ Punjab ਦੇ ਮੌਸਮ ਦੀ। Punjab ਦੇ ਵਿੱਚ ਮਾਨਸੂਨ ਸਮਾਪਤ ਹੋ ਚੁੱਕਿਆ ਹੈ। ਅਗਲੇ ਇੱਕ ਦੋ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਾਨਸੂਨ Punjab ਚੋਂ ਵਾਪਸ ਚਲਿਆ ਜਾਵੇਗਾ। ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਇੱਕ ਜੂਨ ਤੋਂ ਲੈ ਕੇ ਵੀਹ ਸਤੰਬਰ ਦੇ ਵਿਚਕਾਰ ਸੂਬੇ ਦੇ ਵਿੱਚ ਛੇ ਸੌ ਇੱਕੀ ਦਸ਼ਮਲਵ ਚਾਰ ਮਿਲੀਮੀਟਰ ਬਰਸਾਤ ਹੋਈ ਹੈ, ਜੋ ਕਿ ਆਮ ਬਰਸਾਤ ਤੋਂ ਚਾਰ ਸੌ ਅਠਾਰਾਂ ਦਸ਼ਮਲਵ ਇੱਕ ਮਿਲੀਮੀਟਰ ਤੋਂ ਉਣੰਜਾ ਫੀਸਦ ਵੱਧ ਹੈ। ਇਹ ਮੀਂਹ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਵਿੱਚ ਰਿਕਾਰਡ ਦਰਜ ਕੀਤਾ ਗਿਆ ਹੈ। ਸੋ ਸੱਤਵਾਂ ਸਭ ਤੋਂ ਭਾਰੀ ਮੀਂਹ ਇਸ ਨੂੰ ਮੰਨਿਆ ਜਾਂਦਾ ਹੈ। ਇੱਕ ਸੌ ਪੱਚੀ ਸਾਲਾਂ ਦੇ ਪਿਛਲੇ ਰਿਕਾਰਡ ਦੇ ਵਿੱਚੋਂ ਸੱਤਵਾਂ ਸਭ ਤੋਂ ਭਾਰੀ ਮੀਂਹ ਇਹ ਮੰਨਿਆ ਜਾ ਰਿਹਾ ਹੈ, ਜੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ Punjab ਦੇ ਵਿੱਚ ਪਿਆ। ਸੋ ਰਿਕਾਰਡ ਮੀਂਹ ਇਸ ਵਾਰ Punjab ਦੇ ਵਿੱਚ ਮਾਨਸੂਨ ਸੀਜ਼ਨ ਦੇ ਦੌਰਾਨ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਮਾਨਸੂਨ ਲਗਭਗ ਚਾਲੀ ਤੋਂ ਪੰਤਾਲੀ ਦਿਨਾਂ ਦੇ ਲਈ ਸਰਗਰਮ ਰਿਹਾ ਹੈ, ਜਿਸ ਦੇ ਵਿੱਚ ਕਈ ਵਾਰ ਲਗਾਤਾਰਤਾ ਦੇ ਨਾਲ ਮੀਂਹ ਪੈਂਦਾ ਰਿਹਾ। ਇਹਨਾਂ ਵਿੱਚੋਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਆਮ ਨਾਲੋਂ ਕਾਫੀ ਜ਼ਿਆਦਾ ਮੀਂਹ ਪਿਆ, ਖਾਸ ਕਰਕੇ ਜੁਲਾਈ ਤੇ ਅਗਸਤ ਮਹੀਨੇ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਮੁਤਾਬਕ ਅਗਲੇ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਉਦੋਂ ਤੱਕ Punjab ਦੇ ਵਿੱਚੋਂ ਮਾਨਸੂਨ ਵਾਪਸ ਪੂਰੀ ਤਰ੍ਹਾਂ ਦੇ ਨਾਲ ਚਲੇ ਗਿਆ ਹੋਵੇਗਾ। ਫਿਲਹਾਲ Punjab ਦੇ ਵਿੱਚੋਂ ਲਗਭਗ ਨੱਬੇ ਤੋਂ ਪਚਾਨਵੇਂ ਫੀਸਦ ਮਾਨਸੂਨ ਖਤਮ ਹੋ ਚੁੱਕਾ ਹੈ। ਮੌਸਮ ਆਮ ਵਰਗਾ ਰਹੇਗਾ, ਵਾਯੂਮੰਡਲ ਖੁਸ਼ਕ ਰਹੇਗਾ, ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਦੇਖਿਆ ਜਾ ਸਕਦਾ ਹੈ। ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਸਾਲ ਦਾ ਮਾਨਸੂਨ ਪੈਟਰਨ ਵੱਖਰਾ ਰਿਹਾ ਹੈ। ਇਸ ਮਾਨਸੂਨ ਸੀਜ਼ਨ ਦੇ ਵਿੱਚ ਤਿੰਨ ਵੱਡੇ ਬਦਲਾਅ ਦੇਖੇ ਗਏ ਸਨ। ਲਗਾਤਾਰ ਬਰਸਾਤੀ ਦਿਨਾਂ ਦੇ ਵਿੱਚ ਦਿਨਾਂ ਦੀ ਗਿਣਤੀ ਆਮ ਨਾਲੋਂ ਵੱਧ ਸੀ। ਭਾਰੀ ਬਰਸਾਤ ਦੀ ਦੀਆਂ ਘਟਨਾਵਾਂ ਵੀ ਜਿਹੜੀਆਂ ਨੇ ਉਹ ਵੀ ਵੱਧ ਹੋਈਆਂ ਨੇ। ਆਮ ਦਿਨਾਂ ਨਾਲੋਂ ਵੱਧ ਦਿਨਾਂ ਦੇ ਵਿੱਚ ਭਾਰੀ ਬਰਸਾਤ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਇਸ ਸੀਜ਼ਨ ਦੇ ਵਿੱਚ ਪੱਛਮੀ ਗੜਬੜੀ ਵੀ ਵੱਧ ਸਰਗਰਮ ਦੇਖੀ ਗਈ ਹੈ। ਮੌਸਮ ਵਿਭਾਗ ਨੇ ਮਾਨਸੂਨ ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਹੀ ਭਵਿੱਖਬਾਣੀ ਕੀਤੀ ਸੀ ਕਿ ਇਸ ਵਾਰ ਬਾਰਿਸ਼ ਆਮ ਨਾਲੋਂ ਵੱਧ ਹੋਵੇਗੀ ਅਤੇ ਬਿਲਕੁਲ ਅਜਿਹਾ ਹੀ ਹੋਇਆ। ਇਸ ਪੈਟਰਨ ਦੇ ਵਿੱਚ ਵੈਸਟਰਨ ਡਿਸਟਰਬੈਂਸ ਕਰਕੇ ਤਬਦੀਲੀਆਂ ਦੇਖਣ ਨੂੰ ਮਿਲੀਆਂ ਨੇ। ਸੋ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਮਾਨਸੂਨ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਇਸ ਬਰਸਾਤ ਨੂੰ ਸੱਤਵਾਂ ਸਭ ਤੋਂ ਭਾਰੀ ਮੀਂਹ ਮੰਨਿਆ ਜਾ ਰਿਹਾ ਹੈ। ਸੋ Punjab ਦੇ ਇਤਿਹਾਸ ਦੇ ਵਿੱਚ, ਮੌਸਮ ਦੇ ਇਤਿਹਾਸ ਦੇ ਵਿੱਚ ਇਸ ਸਾਲ ਦਾ ਮੀਂਹ ਰਿਕਾਰਡ ਮੰਨਿਆ ਜਾ ਰਿਹਾ। ਆਪਣੇ ਆਪ ਦੇ ਵਿੱਚ ਇਸ ਸਾਲ ਦਾ ਮੀਂਹ ਇੱਕ ਰਿਕਾਰਡ ਹੈ। ਦੋ ਹਜ਼ਾਰ ਪੱਚੀ ਦਾ ਮਾਨਸੂਨ ਆਪਣੇ ਆਪ ਦੇ ਵਿੱਚ ਇਸ ਕਰਕੇ ਵੀ ਯਾਦ ਰੱਖਿਆ ਜਾਵੇਗਾ ਕਿਉਂਕਿ ਇਸ ਮਾਨਸੂਨ ਨੇ Punjab ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ। Punjab ਨੂੰ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਵੀ ਇਹ ਮੀਂਹ ਕਰਕੇ ਗਿਆ। ਹਾਲਾਂਕਿ Punjab ਇਸ ਤੋਂ ਪਹਿਲਾਂ ਵੀ ਕਈ ਵਾਰ ਹੜ੍ਹਾਂ ਦੀ ਮਾਰ ਹੇਠ ਆਇਆ, ਪਰ ਇਸ ਵਾਰ ਦਾ ਨੁਕਸਾਨ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਕਿਤੇ ਜ਼ਿਆਦਾ ਆਰਥਿਕ ਨੁਕਸਾਨ, Punjab ਦੇ ਕਿਸਾਨਾਂ ਦਾ ਨੁਕਸਾਨ, ਮਜ਼ਦੂਰਾਂ ਦਾ ਨੁਕਸਾਨ ਅਤੇ ਇਸ ਵਾਰ ਖੇਤੀਬਾੜੀ ਦੀ ਮਸ਼ੀਨਰੀ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਸ ਤੋਂ ਇਲਾਵਾ Punjab ਦੇ ਵਿੱਚ ਕਈ ਜਾਨਾਂ ਵੀ ਇਸ ਵਾਰ ਗਈਆਂ ਨੇ। ਫਿਲਹਾਲ ਹੜ੍ਹਾਂ ਦਾ ਕੋਈ ਖਤਰਾ ਨਹੀਂ ਹੈ, ਦਰਿਆਵਾਂ ਦਾ ਪਾਣੀ ਘਟ ਚੁੱਕਿਆ ਹੈ ਅਤੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਕਾਫੀ ਜ਼ਿਆਦਾ ਹੇਠਾਂ ਵਗ ਰਿਹਾ ਹੈ। ਫਿਲਹਾਲ Punjab ਦੇ ਵਿੱਚ ਮਾਨਸੂਨ ਦੀ ਵਿਦਾਈ ਹੋ ਚੁੱਕੀ ਹੈ। ਅਗਲੇ ਇੱਕ ਹਫ਼ਤੇ ਤੱਕ ਕਿਸੇ ਵੀ ਤਰ੍ਹਾਂ ਦੀ ਬਰਸਾਤ ਦੀ ਕੋਈ ਸੰਭਾਵਨਾ ਨਹੀਂ ਹੈ। ਗੱਲ ਕਰਦੇ ਹਾਂ Punjab ਦੇ ਮੌਸਮ ਦੀ। Punjab ਦੇ ਵਿੱਚ ਮਾਨਸੂਨ ਸਮਾਪਤ ਹੋ ਚੁੱਕਿਆ ਹੈ। ਅਗਲੇ ਇੱਕ ਦੋ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਾਨਸੂਨ Punjab ਚੋਂ ਵਾਪਸ ਚਲਿਆ ਜਾਵੇਗਾ। ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਇੱਕ ਜੂਨ ਤੋਂ ਲੈ ਕੇ ਵੀਹ ਸਤੰਬਰ ਦੇ ਵਿਚਕਾਰ ਸੂਬੇ ਦੇ ਵਿੱਚ ਛੇ ਸੌ ਇੱਕੀ ਦਸ਼ਮਲਵ ਚਾਰ ਮਿਲੀਮੀਟਰ ਬਰਸਾਤ ਹੋਈ ਹੈ, ਜੋ ਕਿ ਆਮ ਬਰਸਾਤ ਤੋਂ ਚਾਰ ਸੌ ਅਠਾਰਾਂ ਦਸ਼ਮਲਵ ਇੱਕ ਮਿਲੀਮੀਟਰ ਤੋਂ ਉਣੰਜਾ ਫੀਸਦ ਵੱਧ ਹੈ। ਇਹ ਮੀਂਹ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਵਿੱਚ ਰਿਕਾਰਡ ਦਰਜ ਕੀਤਾ ਗਿਆ ਹੈ। ਸੋ ਸੱਤਵਾਂ ਸਭ ਤੋਂ ਭਾਰੀ ਮੀਂਹ ਇਸ ਨੂੰ ਮੰਨਿਆ ਜਾਂਦਾ ਹੈ। ਇੱਕ ਸੌ ਪੱਚੀ ਸਾਲਾਂ ਦੇ ਪਿਛਲੇ ਰਿਕਾਰਡ ਦੇ ਵਿੱਚੋਂ ਸੱਤਵਾਂ ਸਭ ਤੋਂ ਭਾਰੀ ਮੀਂਹ ਇਹ ਮੰਨਿਆ ਜਾ ਰਿਹਾ ਹੈ, ਜੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ Punjab ਦੇ ਵਿੱਚ ਪਿਆ। ਸੋ ਰਿਕਾਰਡ ਮੀਂਹ ਇਸ ਵਾਰ Punjab ਦੇ ਵਿੱਚ ਮਾਨਸੂਨ ਸੀਜ਼ਨ ਦੇ ਦੌਰਾਨ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਮਾਨਸੂਨ ਲਗਭਗ ਚਾਲੀ ਤੋਂ ਪੰਤਾਲੀ ਦਿਨਾਂ ਦੇ ਲਈ ਸਰਗਰਮ ਰਿਹਾ ਹੈ, ਜਿਸ ਦੇ ਵਿੱਚ ਕਈ ਵਾਰ ਲਗਾਤਾਰਤਾ ਦੇ ਨਾਲ ਮੀਂਹ ਪੈਂਦਾ ਰਿਹਾ। ਇਹਨਾਂ ਵਿੱਚੋਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਆਮ ਨਾਲੋਂ ਕਾਫੀ ਜ਼ਿਆਦਾ ਮੀਂਹ ਪਿਆ, ਖਾਸ ਕਰਕੇ ਜੁਲਾਈ ਤੇ ਅਗਸਤ ਮਹੀਨੇ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਮੁਤਾਬਕ ਅਗਲੇ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਉਦੋਂ ਤੱਕ Punjab ਦੇ ਵਿੱਚੋਂ ਮਾਨਸੂਨ ਵਾਪਸ ਪੂਰੀ ਤਰ੍ਹਾਂ ਦੇ ਨਾਲ ਚਲੇ ਗਿਆ ਹੋਵੇਗਾ। ਫਿਲਹਾਲ Punjab ਦੇ ਵਿੱਚੋਂ ਲਗਭਗ ਨੱਬੇ ਤੋਂ ਪਚਾਨਵੇਂ ਫੀਸਦ ਮਾਨਸੂਨ ਖਤਮ ਹੋ ਚੁੱਕਾ ਹੈ। ਮੌਸਮ ਆਮ ਵਰਗਾ ਰਹੇਗਾ, ਵਾਯੂਮੰਡਲ ਖੁਸ਼ਕ ਰਹੇਗਾ, ਤਾਪਮਾਨ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਦੇਖਿਆ ਜਾ ਸਕਦਾ ਹੈ। ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਸਾਲ ਦਾ ਮਾਨਸੂਨ ਪੈਟਰਨ ਵੱਖਰਾ ਰਿਹਾ ਹੈ। ਇਸ ਮਾਨਸੂਨ ਸੀਜ਼ਨ ਦੇ ਵਿੱਚ ਤਿੰਨ ਵੱਡੇ ਬਦਲਾਅ ਦੇਖੇ ਗਏ ਸਨ। ਲਗਾਤਾਰ ਬਰਸਾਤੀ ਦਿਨਾਂ ਦੇ ਵਿੱਚ ਦਿਨਾਂ ਦੀ ਗਿਣਤੀ ਆਮ ਨਾਲੋਂ ਵੱਧ ਸੀ। ਭਾਰੀ ਬਰਸਾਤ ਦੀ ਦੀਆਂ ਘਟਨਾਵਾਂ ਵੀ ਜਿਹੜੀਆਂ ਨੇ ਉਹ ਵੀ ਵੱਧ ਹੋਈਆਂ ਨੇ। ਆਮ ਦਿਨਾਂ ਨਾਲੋਂ ਵੱਧ ਦਿਨਾਂ ਦੇ ਵਿੱਚ ਭਾਰੀ ਬਰਸਾਤ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਇਸ ਸੀਜ਼ਨ ਦੇ ਵਿੱਚ ਪੱਛਮੀ ਗੜਬੜੀ ਵੀ ਵੱਧ ਸਰਗਰਮ ਦੇਖੀ ਗਈ ਹੈ। ਮੌਸਮ ਵਿਭਾਗ ਨੇ ਮਾਨਸੂਨ ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਹੀ ਭਵਿੱਖਬਾਣੀ ਕੀਤੀ ਸੀ ਕਿ ਇਸ ਵਾਰ ਬਾਰਿਸ਼ ਆਮ ਨਾਲੋਂ ਵੱਧ ਹੋਵੇਗੀ ਅਤੇ ਬਿਲਕੁਲ ਅਜਿਹਾ ਹੀ ਹੋਇਆ। ਇਸ ਪੈਟਰਨ ਦੇ ਵਿੱਚ ਵੈਸਟਰਨ ਡਿਸਟਰਬੈਂਸ ਕਰਕੇ ਤਬਦੀਲੀਆਂ ਦੇਖਣ ਨੂੰ ਮਿਲੀਆਂ ਨੇ। ਸੋ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਮਾਨਸੂਨ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਇਸ ਬਰਸਾਤ ਨੂੰ ਸੱਤਵਾਂ ਸਭ ਤੋਂ ਭਾਰੀ ਮੀਂਹ ਮੰਨਿਆ ਜਾ ਰਿਹਾ ਹੈ। ਸੋ Punjab ਦੇ ਇਤਿਹਾਸ ਦੇ ਵਿੱਚ, ਮੌਸਮ ਦੇ ਇਤਿਹਾਸ ਦੇ ਵਿੱਚ ਇਸ ਸਾਲ ਦਾ ਮੀਂਹ ਰਿਕਾਰਡ ਮੰਨਿਆ ਜਾ ਰਿਹਾ। ਆਪਣੇ ਆਪ ਦੇ ਵਿੱਚ ਇਸ ਸਾਲ ਦਾ ਮੀਂਹ ਇੱਕ ਰਿਕਾਰਡ ਹੈ। ਦੋ ਹਜ਼ਾਰ ਪੱਚੀ ਦਾ ਮਾਨਸੂਨ ਆਪਣੇ ਆਪ ਦੇ ਵਿੱਚ ਇਸ ਕਰਕੇ ਵੀ ਯਾਦ ਰੱਖਿਆ ਜਾਵੇਗਾ ਕਿਉਂਕਿ ਇਸ ਮਾਨਸੂਨ ਨੇ Punjab ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ। Punjab ਨੂੰ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਵੀ ਇਹ ਮੀਂਹ ਕਰਕੇ ਗਿਆ। ਹਾਲਾਂਕਿ Punjab ਇਸ ਤੋਂ ਪਹਿਲਾਂ ਵੀ ਕਈ ਵਾਰ ਹੜ੍ਹਾਂ ਦੀ ਮਾਰ ਹੇਠ ਆਇਆ, ਪਰ ਇਸ ਵਾਰ ਦਾ ਨੁਕਸਾਨ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਕਿਤੇ ਜ਼ਿਆਦਾ ਆਰਥਿਕ ਨੁਕਸਾਨ, Punjab ਦੇ ਕਿਸਾਨਾਂ ਦਾ ਨੁਕਸਾਨ, ਮਜ਼ਦੂਰਾਂ ਦਾ ਨੁਕਸਾਨ ਅਤੇ ਇਸ ਵਾਰ ਖੇਤੀਬਾੜੀ ਦੀ ਮਸ਼ੀਨਰੀ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਸ ਤੋਂ ਇਲਾਵਾ Punjab ਦੇ ਵਿੱਚ ਕਈ ਜਾਨਾਂ ਵੀ ਇਸ ਵਾਰ ਗਈਆਂ ਨੇ। ਫਿਲਹਾਲ ਹੜ੍ਹਾਂ ਦਾ ਕੋਈ ਖਤਰਾ ਨਹੀਂ ਹੈ, ਦਰਿਆਵਾਂ ਦਾ ਪਾਣੀ ਘਟ ਚੁੱਕਿਆ ਹੈ ਅਤੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਕਾਫੀ ਜ਼ਿਆਦਾ ਹੇਠਾਂ ਵਗ ਰਿਹਾ ਹੈ। ਫਿਲਹਾਲ Punjab ਦੇ ਵਿੱਚ ਮਾਨਸੂਨ ਦੀ ਵਿਦਾਈ ਹੋ ਚੁੱਕੀ ਹੈ। ਅਗਲੇ ਇੱਕ ਹਫ਼ਤੇ ਤੱਕ ਕਿਸੇ ਵੀ ਤਰ੍ਹਾਂ ਦੀ ਬਰਸਾਤ ਦੀ ਕੋਈ ਸੰਭਾਵਨਾ ਨਹੀਂ ਹੈ। ਗੱਲ ਕਰਦੇ ਹਾਂ Punjab ਦੇ ਮੌਸਮ ਦੀ। Punjab ਦੇ ਵਿੱਚ ਮਾਨਸੂਨ ਸਮਾਪਤ ਹੋ ਚੁੱਕਿਆ ਹੈ। ਅਗਲੇ ਇੱਕ ਦੋ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਾਨਸੂਨ Punjab ਚੋਂ ਵਾਪਸ ਚਲਿਆ ਜਾਵੇਗਾ। ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਇੱਕ ਜੂਨ ਤੋਂ ਲੈ ਕੇ ਵੀਹ ਸਤੰਬਰ ਦੇ ਵਿਚਕਾਰ ਸੂਬੇ ਦੇ ਵਿੱਚ ਛੇ ਸੌ ਇੱਕੀ ਦਸ਼ਮਲਵ ਚਾਰ ਮਿਲੀਮੀਟਰ ਬਰਸਾਤ ਹੋਈ ਹੈ, ਜੋ ਕਿ ਆਮ ਬਰਸਾਤ ਤੋਂ ਚਾਰ ਸੌ ਅਠਾਰਾਂ ਦਸ਼ਮਲਵ ਇੱਕ ਮਿਲੀਮੀਟਰ ਤੋਂ ਉਣੰਜਾ ਫੀਸਦ ਵੱਧ ਹੈ। ਇਹ ਮੀਂਹ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਵਿੱਚ ਰਿਕਾਰਡ ਦਰਜ ਕੀਤਾ ਗਿਆ ਹੈ। ਸੋ ਸੱਤਵਾਂ ਸਭ ਤੋਂ ਭਾਰੀ ਮੀਂਹ ਇਸ ਨੂੰ ਮੰਨਿਆ ਜਾਂਦਾ ਹੈ। ਇੱਕ ਸੌ ਪੱਚੀ ਸਾਲਾਂ ਦੇ ਪਿਛਲੇ ਰਿਕਾਰਡ ਦੇ ਵਿੱਚੋਂ ਸੱਤਵਾਂ ਸਭ ਤੋਂ ਭਾਰੀ ਮੀਂਹ ਇਹ ਮੰਨਿਆ ਜਾ ਰਿਹਾ ਹੈ, ਜੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ Punjab ਦੇ ਵਿੱਚ ਪਿਆ। ਸੋ ਰਿਕਾਰਡ ਮੀਂਹ ਇਸ ਵਾਰ Punjab ਦੇ ਵਿੱਚ ਮਾਨਸੂਨ ਸੀਜ਼ਨ ਦੇ ਦੌਰਾਨ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਮਾਨਸੂਨ ਲਗਭਗ ਚਾਲੀ ਤੋਂ ਪੰਤਾਲੀ ਦਿਨਾਂ ਦੇ ਲਈ ਸਰਗਰਮ ਰਿਹਾ ਹੈ, ਜਿਸ ਦੇ ਵਿੱਚ ਕਈ ਵਾਰ ਲਗਾਤਾਰਤਾ ਦੇ ਨਾਲ ਮੀਂਹ ਪੈਂਦਾ ਰਿਹਾ। ਇਹਨਾਂ ਵਿੱਚੋਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਆਮ ਨਾਲੋਂ ਕਾਫੀ ਜ਼ਿਆਦਾ ਮੀਂਹ ਪਿਆ। ਖਾਸ ਕਰਕੇ ਜੁਲਾਈ ਤੇ ਅਗਸਤ ਮਹੀਨੇ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਮੁਤਾਬਕ ਅਗਲੇ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਉਦੋਂ ਤੱਕ Punjab ਦੇ ਵਿੱਚੋਂ ਮਾਨਸੂਨ ਵਾਪਸ ਪੂਰੀ ਤਰ੍ਹਾਂ ਦੇ ਨਾਲ ਚਲੇ ਗਿਆ ਹੋਵੇਗਾ। ਫਿਲਹਾਲ Punjab ਦੇ ਵਿੱਚੋਂ ਲਗਭਗ ਨੱਬੇ ਤੋਂ ਪਚਾਨਵੇਂ ਫੀਸਦ ਮਾਨਸੂਨ ਖਤਮ ਹੋ ਚੁੱਕਾ ਹੈ। ਮੌਸਮ ਆਮ ਵਰਗਾ ਰਹੇਗਾ, ਵਾਯੂਮੰਡਲ ਖੁਸ਼ਕ ਰਹੇਗਾ, ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਦੇਖਿਆ ਜਾ ਸਕਦਾ ਹੈ। ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਸਾਲ ਦਾ ਮਾਨਸੂਨ ਪੈਟਰਨ ਵੱਖਰਾ ਰਿਹਾ ਹੈ। ਇਸ ਮਾਨਸੂਨ ਸੀਜ਼ਨ ਦੇ ਵਿੱਚ ਤਿੰਨ ਵੱਡੇ ਬਦਲਾਅ ਦੇਖੇ ਗਏ ਸਨ। ਲਗਾਤਾਰ ਬਰਸਾਤੀ ਦਿਨਾਂ ਦੇ ਵਿੱਚ ਦਿਨਾਂ ਦੀ ਗਿਣਤੀ ਆਮ ਨਾਲੋਂ ਵੱਧ ਸੀ। ਭਾਰੀ ਬਰਸਾਤ ਦੀ ਦੀਆਂ ਘਟਨਾਵਾਂ ਵੀ ਜਿਹੜੀਆਂ ਨੇ ਉਹ ਵੀ ਵੱਧ ਹੋਈਆਂ ਨੇ। ਆਮ ਦਿਨਾਂ ਨਾਲੋਂ ਵੱਧ ਦਿਨਾਂ ਦੇ ਵਿੱਚ ਭਾਰੀ ਬਰਸਾਤ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਇਸ ਸੀਜ਼ਨ ਦੇ ਵਿੱਚ ਪੱਛਮੀ ਗੜਬੜੀ ਵੀ ਵੱਧ ਸਰਗਰਮ ਦੇਖੀ ਗਈ ਹੈ। ਮੌਸਮ ਵਿਭਾਗ ਨੇ ਮਾਨਸੂਨ ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਹੀ ਭਵਿੱਖਬਾਣੀ ਕੀਤੀ ਸੀ ਕਿ ਇਸ ਵਾਰ ਬਾਰਿਸ਼ ਆਮ ਨਾਲੋਂ ਵੱਧ ਹੋਵੇਗੀ।
ਅਤੇ ਬਿਲਕੁਲ ਅਜਿਹਾ ਹੀ ਹੋਇਆ। ਇਸ ਪੈਟਰਨ ਦੇ ਵਿੱਚ ਵੈਸਟਰਨ ਡਿਸਟਰਬੈਂਸ ਕਰਕੇ ਤਬਦੀਲੀਆਂ ਦੇਖਣ ਨੂੰ ਮਿਲੀਆਂ ਨੇ। ਸੋ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਮਾਨਸੂਨ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਇਸ ਬਰਸਾਤ ਨੂੰ ਸੱਤਵਾਂ ਸਭ ਤੋਂ ਭਾਰੀ ਮੀਂਹ ਮੰਨਿਆ ਜਾ ਰਿਹਾ ਹੈ। ਸੋ Punjab ਦੇ ਇਤਿਹਾਸ ਦੇ ਵਿੱਚ, ਮੌਸਮ ਦੇ ਇਤਿਹਾਸ ਦੇ ਵਿੱਚ ਇਸ ਸਾਲ ਦਾ ਮੀਂਹ ਰਿਕਾਰਡ ਮੰਨਿਆ ਜਾ ਰਿਹਾ। ਆਪਣੇ ਆਪ ਦੇ ਵਿੱਚ ਇਸ ਸਾਲ ਦਾ ਮੀਂਹ ਇੱਕ ਰਿਕਾਰਡ ਹੈ। ਦੋ ਹਜ਼ਾਰ ਪੱਚੀ ਦਾ ਮਾਨਸੂਨ ਆਪਣੇ ਆਪ ਦੇ ਵਿੱਚ ਇਸ ਕਰਕੇ ਵੀ ਯਾਦ ਰੱਖਿਆ ਜਾਵੇਗਾ ਕਿਉਂਕਿ ਇਸ ਮਾਨਸੂਨ ਨੇ Punjab ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ। Punjab ਨੂੰ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਵੀ ਇਹ ਮੀਂਹ ਕਰਕੇ ਗਿਆ। ਹਾਲਾਂਕਿ Punjab ਇਸ ਤੋਂ ਪਹਿਲਾਂ ਵੀ ਕਈ ਵਾਰ ਹੜ੍ਹਾਂ ਦੀ ਮਾਰ ਹੇਠ ਆਇਆ, ਪਰ ਇਸ ਵਾਰ ਦਾ ਨੁਕਸਾਨ ਪਹਿਲਾਂ ਨਾਲੋਂ ਕਿਤੇ ਜ਼ਿਆਦਾ, ਕਿਤੇ ਜ਼ਿਆਦਾ ਆਰਥਿਕ ਨੁਕਸਾਨ, Punjab ਦੇ ਕਿਸਾਨਾਂ ਦਾ ਨੁਕਸਾਨ, ਮਜ਼ਦੂਰਾਂ ਦਾ ਨੁਕਸਾਨ ਅਤੇ ਇਸ ਵਾਰ ਖੇਤੀਬਾੜੀ ਦੀ ਮਸ਼ੀਨਰੀ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਸ ਤੋਂ ਇਲਾਵਾ Punjab ਦੇ ਵਿੱਚ ਕਈ ਜਾਨਾਂ ਵੀ ਇਸ ਵਾਰ ਗਈਆਂ ਨੇ। ਫਿਲਹਾਲ ਹੜ੍ਹਾਂ ਦਾ ਕੋਈ ਖਤਰਾ ਨਹੀਂ ਹੈ, ਦਰਿਆਵਾਂ ਦਾ ਪਾਣੀ ਘਟ ਚੁੱਕਿਆ ਹੈ ਅਤੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਕਾਫੀ ਜ਼ਿਆਦਾ ਹੇਠਾਂ ਵਗ ਰਿਹਾ ਹੈ। ਫਿਲਹਾਲ Punjab ਦੇ ਵਿੱਚ ਮਾਨਸੂਨ ਦੀ ਵਿਦਾਈ ਹੋ ਚੁੱਕੀ ਹੈ। ਅਗਲੇ ਇੱਕ ਹਫ਼ਤੇ ਤੱਕ ਕਿਸੇ ਵੀ ਤਰ੍ਹਾਂ ਦੀ ਬਰਸਾਤ ਦੀ ਕੋਈ ਸੰਭਾਵਨਾ ਨਹੀਂ ਹੈ। ਗੱਲ ਕਰਦੇ ਹਾਂ Punjab ਦੇ ਮੌਸਮ ਦੀ। Punjab ਦੇ ਵਿੱਚ ਮਾਨਸੂਨ ਸਮਾਪਤ ਹੋ ਚੁੱਕਿਆ ਹੈ। ਅਗਲੇ ਇੱਕ ਦੋ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਾਨਸੂਨ Punjab ਚੋਂ ਵਾਪਸ ਚਲਿਆ ਜਾਵੇਗਾ। ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਇੱਕ ਜੂਨ ਤੋਂ ਲੈ ਕੇ ਵੀਹ ਸਤੰਬਰ ਦੇ ਵਿਚਕਾਰ ਸੂਬੇ ਦੇ ਵਿੱਚ ਛੇ ਸੌ ਇੱਕੀ ਦਸ਼ਮਲਵ ਚਾਰ ਮਿਲੀਮੀਟਰ ਬਰਸਾਤ ਹੋਈ ਹੈ, ਜੋ ਕਿ ਆਮ ਬਰਸਾਤ ਤੋਂ ਚਾਰ ਸੌ ਅਠਾਰਾਂ ਦਸ਼ਮਲਵ ਇੱਕ ਮਿਲੀਮੀਟਰ ਤੋਂ ਉਣੰਜਾ ਫੀਸਦ ਵੱਧ ਹੈ। ਇਹ ਮੀਂਹ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਵਿੱਚ ਰਿਕਾਰਡ ਦਰਜ ਕੀਤਾ ਗਿਆ ਹੈ। ਸੋ ਸੱਤਵਾਂ ਸਭ ਤੋਂ ਭਾਰੀ ਮੀਂਹ ਇਸ ਨੂੰ ਮੰਨਿਆ ਜਾਂਦਾ ਹੈ। ਇੱਕ ਸੌ ਪੱਚੀ ਸਾਲਾਂ ਦੇ ਪਿਛਲੇ ਰਿਕਾਰਡ ਦੇ ਵਿੱਚੋਂ ਸੱਤਵਾਂ ਸਭ ਤੋਂ ਭਾਰੀ ਮੀਂਹ ਇਹ ਮੰਨਿਆ ਜਾ ਰਿਹਾ ਹੈ, ਜੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ Punjab ਦੇ ਵਿੱਚ ਪਿਆ। ਸੋ ਰਿਕਾਰਡ ਮੀਂਹ ਇਸ ਵਾਰ Punjab ਦੇ ਵਿੱਚ ਮਾਨਸੂਨ ਸੀਜ਼ਨ ਦੇ ਦੌਰਾਨ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਮਾਨਸੂਨ ਲਗਭਗ ਚਾਲੀ ਤੋਂ ਪੰਤਾਲੀ ਦਿਨਾਂ ਦੇ ਲਈ ਸਰਗਰਮ ਰਿਹਾ ਹੈ, ਜਿਸ ਦੇ ਵਿੱਚ ਕਈ ਵਾਰ ਲਗਾਤਾਰਤਾ ਦੇ ਨਾਲ ਮੀਂਹ ਪੈਂਦਾ ਰਿਹਾ। ਇਹਨਾਂ ਵਿੱਚੋਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਆਮ ਨਾਲੋਂ ਕਾਫੀ ਜ਼ਿਆਦਾ ਮੀਂਹ ਪਿਆ। ਖਾਸ ਕਰਕੇ ਜੁਲਾਈ ਤੇ ਅਗਸਤ ਮਹੀਨੇ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਮੁਤਾਬਕ ਅਗਲੇ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਉਦੋਂ ਤੱਕ Punjab ਦੇ ਵਿੱਚੋਂ ਮਾਨਸੂਨ ਵਾਪਸ ਪੂਰੀ ਤਰ੍ਹਾਂ ਦੇ ਨਾਲ ਚਲੇ ਗਿਆ ਹੋਵੇਗਾ। ਫਿਲਹਾਲ Punjab ਦੇ ਵਿੱਚੋਂ ਲਗਭਗ ਨੱਬੇ ਤੋਂ ਪਚਾਨਵੇਂ ਫੀਸਦ ਮਾਨਸੂਨ ਖਤਮ ਹੋ ਚੁੱਕਾ ਹੈ। ਮੌਸਮ ਆਮ ਵਰਗਾ ਰਹੇਗਾ, ਵਾਯੂਮੰਡਲ ਖੁਸ਼ਕ ਰਹੇਗਾ, ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਦੇਖਿਆ ਜਾ ਸਕਦਾ ਹੈ। ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਸਾਲ ਦਾ ਮਾਨਸੂਨ ਪੈਟਰਨ ਵੱਖਰਾ ਰਿਹਾ ਹੈ। ਇਸ ਮਾਨਸੂਨ ਸੀਜ਼ਨ ਦੇ ਵਿੱਚ ਤਿੰਨ ਵੱਡੇ ਬਦਲਾਅ ਦੇਖੇ ਗਏ ਸਨ। ਲਗਾਤਾਰ ਬਰਸਾਤੀ ਦਿਨਾਂ ਦੇ ਵਿੱਚ ਦਿਨਾਂ ਦੀ ਗਿਣਤੀ ਆਮ ਨਾਲੋਂ ਵੱਧ ਸੀ। ਭਾਰੀ ਬਰਸਾਤ ਦੀ ਦੀਆਂ ਘਟਨਾਵਾਂ ਵੀ ਜਿਹੜੀਆਂ ਨੇ ਉਹ ਵੀ ਵੱਧ ਹੋਈਆਂ ਨੇ। ਆਮ ਦਿਨਾਂ ਨਾਲੋਂ ਵੱਧ ਦਿਨਾਂ ਦੇ ਵਿੱਚ ਭਾਰੀ ਬਰਸਾਤ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਇਸ ਸੀਜ਼ਨ ਦੇ ਵਿੱਚ ਪੱਛਮੀ ਗੜਬੜੀ ਵੀ ਵੱਧ ਸਰਗਰਮ ਦੇਖੀ ਗਈ ਹੈ। ਮੌਸਮ ਵਿਭਾਗ ਨੇ ਮਾਨਸੂਨ ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਹੀ ਭਵਿੱਖਬਾਣੀ ਕੀਤੀ ਸੀ ਕਿ ਇਸ ਵਾਰ ਬਾਰਿਸ਼ ਆਮ ਨਾਲੋਂ ਵੱਧ ਹੋਵੇਗੀ ਅਤੇ ਬਿਲਕੁਲ ਅਜਿਹਾ ਹੀ ਹੋਇਆ। ਇਸ ਪੈਟਰਨ ਦੇ ਵਿੱਚ ਵੈਸਟਰਨ ਡਿਸਟਰਬੈਂਸ ਕਰਕੇ ਤਬਦੀਲੀਆਂ ਦੇਖਣ ਨੂੰ ਮਿਲੀਆਂ ਨੇ। ਸੋ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਮਾਨਸੂਨ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਇਸ ਬਰਸਾਤ ਨੂੰ ਸੱਤਵਾਂ ਸਭ ਤੋਂ ਭਾਰੀ ਮੀਂਹ ਮੰਨਿਆ ਜਾ ਰਿਹਾ ਹੈ। ਸੋ Punjab ਦੇ ਇਤਿਹਾਸ ਦੇ ਵਿੱਚ, ਮੌਸਮ ਦੇ ਇਤਿਹਾਸ ਦੇ ਵਿੱਚ ਇਸ ਸਾਲ ਦਾ ਮੀਂਹ ਰਿਕਾਰਡ ਮੰਨਿਆ ਜਾ ਰਿਹਾ। ਆਪਣੇ ਆਪ ਦੇ ਵਿੱਚ ਇਸ ਸਾਲ ਦਾ ਮੀਂਹ ਇੱਕ ਰਿਕਾਰਡ ਹੈ। ਦੋ ਹਜ਼ਾਰ ਪੱਚੀ ਦਾ ਮਾਨਸੂਨ ਆਪਣੇ ਆਪ ਦੇ ਵਿੱਚ ਇਸ ਕਰਕੇ ਵੀ ਯਾਦ ਰੱਖਿਆ ਜਾਵੇਗਾ ਕਿਉਂਕਿ ਇਸ ਮਾਨਸੂਨ ਨੇ Punjab ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ। Punjab ਨੂੰ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਵੀ ਇਹ ਮੀਂਹ ਕਰਕੇ ਗਿਆ। ਹਾਲਾਂਕਿ Punjab ਇਸ ਤੋਂ ਪਹਿਲਾਂ ਵੀ ਕਈ ਵਾਰ ਹੜ੍ਹਾਂ ਦੀ ਮਾਰ ਹੇਠ ਆਇਆ, ਪਰ ਇਸ ਵਾਰ ਦਾ ਨੁਕਸਾਨ ਪਹਿਲਾਂ ਨਾਲੋਂ ਕਿਤੇ ਜ਼ਿਆਦਾ, ਕਿਤੇ ਜ਼ਿਆਦਾ ਆਰਥਿਕ ਨੁਕਸਾਨ, Punjab ਦੇ ਕਿਸਾਨਾਂ ਦਾ ਨੁਕਸਾਨ, ਮਜ਼ਦੂਰਾਂ ਦਾ ਨੁਕਸਾਨ ਅਤੇ ਇਸ ਵਾਰ ਖੇਤੀਬਾੜੀ ਦੀ ਮਸ਼ੀਨਰੀ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਸ ਤੋਂ ਇਲਾਵਾ Punjab ਦੇ ਵਿੱਚ ਕਈ ਜਾਨਾਂ ਵੀ ਇਸ ਵਾਰ ਗਈਆਂ ਨੇ। ਫਿਲਹਾਲ ਹੜ੍ਹਾਂ ਦਾ ਕੋਈ ਖਤਰਾ ਨਹੀਂ ਹੈ, ਦਰਿਆਵਾਂ ਦਾ ਪਾਣੀ ਘਟ ਚੁੱਕਿਆ ਹੈ ਅਤੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਕਾਫੀ ਜ਼ਿਆਦਾ ਹੇਠਾਂ ਵਗ ਰਿਹਾ ਹੈ। ਫਿਲਹਾਲ Punjab ਦੇ ਵਿੱਚ ਮਾਨਸੂਨ ਦੀ ਵਿਦਾਈ ਹੋ ਚੁੱਕੀ ਹੈ। ਅਗਲੇ ਇੱਕ ਹਫ਼ਤੇ ਤੱਕ ਕਿਸੇ ਵੀ ਤਰ੍ਹਾਂ ਦੀ ਬਰਸਾਤ ਦੀ ਕੋਈ ਸੰਭਾਵਨਾ ਨਹੀਂ ਹੈ। ਗੱਲ ਕਰਦੇ ਹਾਂ Punjab ਦੇ ਮੌਸਮ ਦੀ। Punjab ਦੇ ਵਿੱਚ ਮਾਨਸੂਨ ਸਮਾਪਤ ਹੋ ਚੁੱਕਿਆ ਹੈ। ਅਗਲੇ ਇੱਕ ਦੋ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਾਨਸੂਨ Punjab ਚੋਂ ਵਾਪਸ ਚਲਿਆ ਜਾਵੇਗਾ। ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਇੱਕ ਜੂਨ ਤੋਂ ਲੈ ਕੇ ਵੀਹ ਸਤੰਬਰ ਦੇ ਵਿਚਕਾਰ ਸੂਬੇ ਦੇ ਵਿੱਚ ਛੇ ਸੌ ਇੱਕੀ ਦਸ਼ਮਲਵ ਚਾਰ ਮਿਲੀਮੀਟਰ ਬਰਸਾਤ ਹੋਈ ਹੈ, ਜੋ ਕਿ ਆਮ ਬਰਸਾਤ ਤੋਂ ਚਾਰ ਸੌ ਅਠਾਰਾਂ ਦਸ਼ਮਲਵ ਇੱਕ ਮਿਲੀਮੀਟਰ ਤੋਂ ਉਣੰਜਾ ਫੀਸਦ ਵੱਧ ਹੈ। ਇਹ ਮੀਂਹ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਵਿੱਚ ਰਿਕਾਰਡ ਦਰਜ ਕੀਤਾ ਗਿਆ ਹੈ। ਸੋ ਸੱਤਵਾਂ ਸਭ ਤੋਂ ਭਾਰੀ ਮੀਂਹ ਇਸ ਨੂੰ ਮੰਨਿਆ ਜਾਂਦਾ ਹੈ। ਇੱਕ ਸੌ ਪੱਚੀ ਸਾਲਾਂ ਦੇ ਪਿਛਲੇ ਰਿਕਾਰਡ ਦੇ ਵਿੱਚੋਂ ਸੱਤਵਾਂ ਸਭ ਤੋਂ ਭਾਰੀ ਮੀਂਹ ਇਹ ਮੰਨਿਆ ਜਾ ਰਿਹਾ ਹੈ, ਜੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ Punjab ਦੇ ਵਿੱਚ ਪਿਆ। ਸੋ ਰਿਕਾਰਡ ਮੀਂਹ ਇਸ ਵਾਰ Punjab ਦੇ ਵਿੱਚ ਮਾਨਸੂਨ ਸੀਜ਼ਨ ਦੇ ਦੌਰਾਨ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਮਾਨਸੂਨ ਲਗਭਗ ਚਾਲੀ ਤੋਂ ਪੰਤਾਲੀ ਦਿਨਾਂ ਦੇ ਲਈ ਸਰਗਰਮ ਰਿਹਾ ਹੈ, ਜਿਸ ਦੇ ਵਿੱਚ ਕਈ ਵਾਰ ਲਗਾਤਾਰਤਾ ਦੇ ਨਾਲ ਮੀਂਹ ਪੈਂਦਾ ਰਿਹਾ। ਇਹਨਾਂ ਵਿੱਚੋਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਆਮ ਨਾਲੋਂ ਕਾਫੀ ਜ਼ਿਆਦਾ ਮੀਂਹ ਪਿਆ। ਖਾਸ ਕਰਕੇ ਜੁਲਾਈ ਤੇ ਅਗਸਤ ਮਹੀਨੇ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਮੁਤਾਬਕ ਅਗਲੇ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਉਦੋਂ ਤੱਕ Punjab ਦੇ ਵਿੱਚੋਂ ਮਾਨਸੂਨ ਵਾਪਸ ਪੂਰੀ ਤਰ੍ਹਾਂ ਦੇ ਨਾਲ ਚਲੇ ਗਿਆ ਹੋਵੇਗਾ। ਫਿਲਹਾਲ Punjab ਦੇ ਵਿੱਚੋਂ ਲਗਭਗ ਨੱਬੇ ਤੋਂ ਪਚਾਨਵੇਂ ਫੀਸਦ ਮਾਨਸੂਨ ਖਤਮ ਹੋ ਚੁੱਕਾ ਹੈ। ਮੌਸਮ ਆਮ ਵਰਗਾ ਰਹੇਗਾ, ਵਾਯੂਮੰਡਲ ਖੁਸ਼ਕ ਰਹੇਗਾ, ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਦੇਖਿਆ ਜਾ ਸਕਦਾ ਹੈ। ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਸਾਲ ਦਾ ਮਾਨਸੂਨ ਪੈਟਰਨ ਵੱਖਰਾ ਰਿਹਾ ਹੈ। ਇਸ ਮਾਨਸੂਨ ਸੀਜ਼ਨ ਦੇ ਵਿੱਚ ਤਿੰਨ ਵੱਡੇ ਬਦਲਾਅ ਦੇਖੇ ਗਏ ਸਨ। ਲਗਾਤਾਰ ਬਰਸਾਤੀ ਦਿਨਾਂ ਦੇ ਵਿੱਚ ਦਿਨਾਂ ਦੀ ਗਿਣਤੀ ਆਮ ਨਾਲੋਂ ਵੱਧ ਸੀ। ਭਾਰੀ ਬਰਸਾਤ ਦੀ ਦੀਆਂ ਘਟਨਾਵਾਂ ਵੀ ਜਿਹੜੀਆਂ ਨੇ ਉਹ ਵੀ ਵੱਧ ਹੋਈਆਂ ਨੇ। ਆਮ ਦਿਨਾਂ ਨਾਲੋਂ ਵੱਧ ਦਿਨਾਂ ਦੇ ਵਿੱਚ ਭਾਰੀ ਬਰਸਾਤ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਇਸ ਸੀਜ਼ਨ ਦੇ ਵਿੱਚ ਪੱਛਮੀ ਗੜਬੜੀ ਵੀ ਵੱਧ ਸਰਗਰਮ ਦੇਖੀ ਗਈ ਹੈ। ਮੌਸਮ ਵਿਭਾਗ ਨੇ ਮਾਨਸੂਨ ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਹੀ ਭਵਿੱਖਬਾਣੀ ਕੀਤੀ ਸੀ ਕਿ ਇਸ ਵਾਰ ਬਾਰਿਸ਼ ਆਮ ਨਾਲੋਂ ਵੱਧ ਹੋਵੇਗੀ ਅਤੇ ਬਿਲਕੁਲ ਅਜਿਹਾ ਹੀ ਹੋਇਆ। ਇਸ ਪੈਟਰਨ ਦੇ ਵਿੱਚ ਵੈਸਟਰਨ ਡਿਸਟਰਬੈਂਸ ਕਰਕੇ ਤਬਦੀਲੀਆਂ ਦੇਖਣ ਨੂੰ ਮਿਲੀਆਂ ਨੇ। ਸੋ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਮਾਨਸੂਨ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਇਸ ਬਰਸਾਤ ਨੂੰ ਸੱਤਵਾਂ ਸਭ ਤੋਂ ਭਾਰੀ ਮੀਂਹ ਮੰਨਿਆ ਜਾ ਰਿਹਾ ਹੈ। ਸੋ Punjab ਦੇ ਇਤਿਹਾਸ ਦੇ ਵਿੱਚ, ਮੌਸਮ ਦੇ ਇਤਿਹਾਸ ਦੇ ਵਿੱਚ ਇਸ ਸਾਲ ਦਾ ਮੀਂਹ ਰਿਕਾਰਡ ਮੰਨਿਆ ਜਾ ਰਿਹਾ। ਆਪਣੇ ਆਪ ਦੇ ਵਿੱਚ ਇਸ ਸਾਲ ਦਾ ਮੀਂਹ ਇੱਕ ਰਿਕਾਰਡ ਹੈ। ਦੋ ਹਜ਼ਾਰ ਪੱਚੀ ਦਾ ਮਾਨਸੂਨ ਆਪਣੇ ਆਪ ਦੇ ਵਿੱਚ ਇਸ ਕਰਕੇ ਵੀ ਯਾਦ ਰੱਖਿਆ ਜਾਵੇਗਾ ਕਿਉਂਕਿ ਇਸ ਮਾਨਸੂਨ ਨੇ Punjab ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ। Punjab ਨੂੰ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਵੀ ਇਹ ਮੀਂਹ ਕਰਕੇ ਗਿਆ। ਹਾਲਾਂਕਿ Punjab ਇਸ ਤੋਂ ਪਹਿਲਾਂ ਵੀ ਕਈ ਵਾਰ ਹੜ੍ਹਾਂ ਦੀ ਮਾਰ ਹੇਠ ਆਇਆ, ਪਰ ਇਸ ਵਾਰ ਦਾ ਨੁਕਸਾਨ ਪਹਿਲਾਂ ਨਾਲੋਂ ਕਿਤੇ ਜ਼ਿਆਦਾ, ਕਿਤੇ ਜ਼ਿਆਦਾ ਆਰਥਿਕ ਨੁਕਸਾਨ, Punjab ਦੇ ਕਿਸਾਨਾਂ ਦਾ ਨੁਕਸਾਨ, ਮਜ਼ਦੂਰਾਂ ਦਾ ਨੁਕਸਾਨ ਅਤੇ ਇਸ ਵਾਰ ਖੇਤੀਬਾੜੀ ਦੀ ਮਸ਼ੀਨਰੀ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਸ ਤੋਂ ਇਲਾਵਾ Punjab ਦੇ ਵਿੱਚ ਕਈ ਜਾਨਾਂ ਵੀ ਇਸ ਵਾਰ ਗਈਆਂ ਨੇ। ਫਿਲਹਾਲ ਹੜ੍ਹਾਂ ਦਾ ਕੋਈ ਖਤਰਾ ਨਹੀਂ ਹੈ, ਦਰਿਆਵਾਂ ਦਾ ਪਾਣੀ ਘਟ ਚੁੱਕਿਆ ਹੈ ਅਤੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਕਾਫੀ ਜ਼ਿਆਦਾ ਹੇਠਾਂ ਵਗ ਰਿਹਾ ਹੈ। ਫਿਲਹਾਲ Punjab ਦੇ ਵਿੱਚ ਮਾਨਸੂਨ ਦੀ ਵਿਦਾਈ ਹੋ ਚੁੱਕੀ ਹੈ। ਅਗਲੇ ਇੱਕ ਹਫ਼ਤੇ ਤੱਕ ਕਿਸੇ ਵੀ ਤਰ੍ਹਾਂ ਦੀ ਬਰਸਾਤ ਦੀ ਕੋਈ ਸੰਭਾਵਨਾ ਨਹੀਂ ਹੈ। ਗੱਲ ਕਰਦੇ ਹਾਂ Punjab ਦੇ ਮੌਸਮ ਦੀ। Punjab ਦੇ ਵਿੱਚ ਮਾਨਸੂਨ ਸਮਾਪਤ ਹੋ ਚੁੱਕਿਆ ਹੈ। ਅਗਲੇ ਇੱਕ ਦੋ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਾਨਸੂਨ Punjab ਚੋਂ ਵਾਪਸ ਚਲਿਆ ਜਾਵੇਗਾ। ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਇੱਕ ਜੂਨ ਤੋਂ ਲੈ ਕੇ ਵੀਹ ਸਤੰਬਰ ਦੇ ਵਿਚਕਾਰ ਸੂਬੇ ਦੇ ਵਿੱਚ ਛੇ ਸੌ ਇੱਕੀ ਦਸ਼ਮਲਵ ਚਾਰ ਮਿਲੀਮੀਟਰ ਬਰਸਾਤ ਹੋਈ ਹੈ, ਜੋ ਕਿ ਆਮ ਬਰਸਾਤ ਤੋਂ ਚਾਰ ਸੌ ਅਠਾਰਾਂ ਦਸ਼ਮਲਵ ਇੱਕ ਮਿਲੀਮੀਟਰ ਤੋਂ ਉਣੰਜਾ ਫੀਸਦ ਵੱਧ ਹੈ। ਇਹ ਮੀਂਹ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਵਿੱਚ ਰਿਕਾਰਡ ਦਰਜ ਕੀਤਾ ਗਿਆ ਹੈ। ਸੋ ਸੱਤਵਾਂ ਸਭ ਤੋਂ ਭਾਰੀ ਮੀਂਹ ਇਸ ਨੂੰ ਮੰਨਿਆ ਜਾਂਦਾ ਹੈ। ਇੱਕ ਸੌ ਪੱਚੀ ਸਾਲਾਂ ਦੇ ਪਿਛਲੇ ਰਿਕਾਰਡ ਦੇ ਵਿੱਚੋਂ ਸੱਤਵਾਂ ਸਭ ਤੋਂ ਭਾਰੀ ਮੀਂਹ ਇਹ ਮੰਨਿਆ ਜਾ ਰਿਹਾ ਹੈ, ਜੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ Punjab ਦੇ ਵਿੱਚ ਪਿਆ। ਸੋ ਰਿਕਾਰਡ ਮੀਂਹ ਇਸ ਵਾਰ Punjab ਦੇ ਵਿੱਚ ਮਾਨਸੂਨ ਸੀਜ਼ਨ ਦੇ ਦੌਰਾਨ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਮਾਨਸੂਨ ਲਗਭਗ ਚਾਲੀ ਤੋਂ ਪੰਤਾਲੀ ਦਿਨਾਂ ਦੇ ਲਈ ਸਰਗਰਮ ਰਿਹਾ ਹੈ, ਜਿਸ ਦੇ ਵਿੱਚ ਕਈ ਵਾਰ ਲਗਾਤਾਰਤਾ ਦੇ ਨਾਲ ਮੀਂਹ ਪੈਂਦਾ ਰਿਹਾ। ਇਹਨਾਂ ਵਿੱਚੋਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਆਮ ਨਾਲੋਂ ਕਾਫੀ ਜ਼ਿਆਦਾ ਮੀਂਹ ਪਿਆ। ਖਾਸ ਕਰਕੇ ਜੁਲਾਈ ਤੇ ਅਗਸਤ ਮਹੀਨੇ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਮੁਤਾਬਕ ਅਗਲੇ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਉਦੋਂ ਤੱਕ Punjab ਦੇ ਵਿੱਚੋਂ ਮਾਨਸੂਨ ਵਾਪਸ ਪੂਰੀ ਤਰ੍ਹਾਂ ਦੇ ਨਾਲ ਚਲੇ ਗਿਆ ਹੋਵੇਗਾ। ਫਿਲਹਾਲ Punjab ਦੇ ਵਿੱਚੋਂ ਲਗਭਗ ਨੱਬੇ ਤੋਂ ਪਚਾਨਵੇਂ ਫੀਸਦ ਮਾਨਸੂਨ ਖਤਮ ਹੋ ਚੁੱਕਾ ਹੈ। ਮੌਸਮ ਆਮ ਵਰਗਾ ਰਹੇਗਾ, ਵਾਯੂਮੰਡਲ ਖੁਸ਼ਕ ਰਹੇਗਾ, ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਦੇਖਿਆ ਜਾ ਸਕਦਾ ਹੈ। ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਸਾਲ ਦਾ ਮਾਨਸੂਨ ਪੈਟਰਨ ਵੱਖਰਾ ਰਿਹਾ ਹੈ। ਇਸ ਮਾਨਸੂਨ ਸੀਜ਼ਨ ਦੇ ਵਿੱਚ ਤਿੰਨ ਵੱਡੇ ਬਦਲਾਅ ਦੇਖੇ ਗਏ ਸਨ। ਲਗਾਤਾਰ ਬਰਸਾਤੀ ਦਿਨਾਂ ਦੇ ਵਿੱਚ ਦਿਨਾਂ ਦੀ ਗਿਣਤੀ ਆਮ ਨਾਲੋਂ ਵੱਧ ਸੀ। ਭਾਰੀ ਬਰਸਾਤ ਦੀ ਦੀਆਂ ਘਟਨਾਵਾਂ ਵੀ ਜਿਹੜੀਆਂ ਨੇ ਉਹ ਵੀ ਵੱਧ ਹੋਈਆਂ ਨੇ। ਆਮ ਦਿਨਾਂ ਨਾਲੋਂ ਵੱਧ ਦਿਨਾਂ ਦੇ ਵਿੱਚ ਭਾਰੀ ਬਰਸਾਤ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਇਸ ਸੀਜ਼ਨ ਦੇ ਵਿੱਚ ਪੱਛਮੀ ਗੜਬੜੀ ਵੀ ਵੱਧ ਸਰਗਰਮ ਦੇਖੀ ਗਈ ਹੈ। ਮੌਸਮ ਵਿਭਾਗ ਨੇ ਮਾਨਸੂਨ ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਹੀ ਭਵਿੱਖਬਾਣੀ ਕੀਤੀ ਸੀ ਕਿ ਇਸ ਵਾਰ ਬਾਰਿਸ਼ ਆਮ ਨਾਲੋਂ ਵੱਧ ਹੋਵੇਗੀ ਅਤੇ ਬਿਲਕੁਲ ਅਜਿਹਾ ਹੀ ਹੋਇਆ। ਇਸ ਪੈਟਰਨ ਦੇ ਵਿੱਚ ਵੈਸਟਰਨ ਡਿਸਟਰਬੈਂਸ ਕਰਕੇ ਤਬਦੀਲੀਆਂ ਦੇਖਣ ਨੂੰ ਮਿਲੀਆਂ ਨੇ। ਸੋ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਮਾਨਸੂਨ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਇਸ ਬਰਸਾਤ ਨੂੰ ਸੱਤਵਾਂ ਸਭ ਤੋਂ ਭਾਰੀ ਮੀਂਹ ਮੰਨਿਆ ਜਾ ਰਿਹਾ ਹੈ। ਸੋ Punjab ਦੇ ਇਤਿਹਾਸ ਦੇ ਵਿੱਚ, ਮੌਸਮ ਦੇ ਇਤਿਹਾਸ ਦੇ ਵਿੱਚ ਇਸ ਸਾਲ ਦਾ ਮੀਂਹ ਰਿਕਾਰਡ ਮੰਨਿਆ ਜਾ ਰਿਹਾ। ਆਪਣੇ ਆਪ ਦੇ ਵਿੱਚ ਇਸ ਸਾਲ ਦਾ ਮੀਂਹ ਇੱਕ ਰਿਕਾਰਡ ਹੈ। ਦੋ ਹਜ਼ਾਰ ਪੱਚੀ ਦਾ ਮਾਨਸੂਨ ਆਪਣੇ ਆਪ ਦੇ ਵਿੱਚ ਇਸ ਕਰਕੇ ਵੀ ਯਾਦ ਰੱਖਿਆ ਜਾਵੇਗਾ ਕਿਉਂਕਿ ਇਸ ਮਾਨਸੂਨ ਨੇ Punjab ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ। Punjab ਨੂੰ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਵੀ ਇਹ ਮੀਂਹ ਕਰਕੇ ਗਿਆ। ਹਾਲਾਂਕਿ Punjab ਇਸ ਤੋਂ ਪਹਿਲਾਂ ਵੀ ਕਈ ਵਾਰ ਹੜ੍ਹਾਂ ਦੀ ਮਾਰ ਹੇਠ ਆਇਆ, ਪਰ ਇਸ ਵਾਰ ਦਾ ਨੁਕਸਾਨ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਕਿਤੇ ਜ਼ਿਆਦਾ ਆਰਥਿਕ ਨੁਕਸਾਨ, Punjab ਦੇ ਕਿਸਾਨਾਂ ਦਾ ਨੁਕਸਾਨ, ਮਜ਼ਦੂਰਾਂ ਦਾ ਨੁਕਸਾਨ ਅਤੇ ਇਸ ਵਾਰ ਖੇਤੀਬਾੜੀ ਦੀ ਮਸ਼ੀਨਰੀ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਸ ਤੋਂ ਇਲਾਵਾ Punjab ਦੇ ਵਿੱਚ ਕਈ ਜਾਨਾਂ ਵੀ ਇਸ ਵਾਰ ਗਈਆਂ ਨੇ। ਫਿਲਹਾਲ ਹੜ੍ਹਾਂ ਦਾ ਕੋਈ ਖਤਰਾ ਨਹੀਂ ਹੈ, ਦਰਿਆਵਾਂ ਦਾ ਪਾਣੀ ਘਟ ਚੁੱਕਿਆ ਹੈ ਅਤੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਕਾਫੀ ਜ਼ਿਆਦਾ ਹੇਠਾਂ ਵਗ ਰਿਹਾ ਹੈ। ਫਿਲਹਾਲ Punjab ਦੇ ਵਿੱਚ ਮਾਨਸੂਨ ਦੀ ਵਿਦਾਈ ਹੋ ਚੁੱਕੀ ਹੈ। ਅਗਲੇ ਇੱਕ ਹਫ਼ਤੇ ਤੱਕ ਕਿਸੇ ਵੀ ਤਰ੍ਹਾਂ ਦੀ ਬਰਸਾਤ ਦੀ ਕੋਈ ਸੰਭਾਵਨਾ ਨਹੀਂ ਹੈ। ਗੱਲ ਕਰਦੇ ਹਾਂ Punjab ਦੇ ਮੌਸਮ ਦੀ। Punjab ਦੇ ਵਿੱਚ ਮਾਨਸੂਨ ਸਮਾਪਤ ਹੋ ਚੁੱਕਿਆ ਹੈ। ਅਗਲੇ ਇੱਕ ਦੋ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਾਨਸੂਨ Punjab ਚੋਂ ਵਾਪਸ ਚਲਿਆ ਜਾਵੇਗਾ। ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਇੱਕ ਜੂਨ ਤੋਂ ਲੈ ਕੇ ਵੀਹ ਸਤੰਬਰ ਦੇ ਵਿਚਕਾਰ ਸੂਬੇ ਦੇ ਵਿੱਚ ਛੇ ਸੌ ਇੱਕੀ ਦਸ਼ਮਲਵ ਚਾਰ ਮਿਲੀਮੀਟਰ ਬਰਸਾਤ ਹੋਈ ਹੈ, ਜੋ ਕਿ ਆਮ ਬਰਸਾਤ ਤੋਂ ਚਾਰ ਸੌ ਅਠਾਰਾਂ ਦਸ਼ਮਲਵ ਇੱਕ ਮਿਲੀਮੀਟਰ ਤੋਂ ਉਣੰਜਾ ਫੀਸਦ ਵੱਧ ਹੈ। ਇਹ ਮੀਂਹ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਵਿੱਚ ਰਿਕਾਰਡ ਦਰਜ ਕੀਤਾ ਗਿਆ ਹੈ। ਸੋ ਸੱਤਵਾਂ ਸਭ ਤੋਂ ਭਾਰੀ ਮੀਂਹ ਇਸ ਨੂੰ ਮੰਨਿਆ ਜਾਂਦਾ ਹੈ। ਇੱਕ ਸੌ ਪੱਚੀ ਸਾਲਾਂ ਦੇ ਪਿਛਲੇ ਰਿਕਾਰਡ ਦੇ ਵਿੱਚੋਂ ਸੱਤਵਾਂ ਸਭ ਤੋਂ ਭਾਰੀ ਮੀਂਹ ਇਹ ਮੰਨਿਆ ਜਾ ਰਿਹਾ ਹੈ, ਜੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ Punjab ਦੇ ਵਿੱਚ ਪਿਆ। ਸੋ ਰਿਕਾਰਡ ਮੀਂਹ ਇਸ ਵਾਰ Punjab ਦੇ ਵਿੱਚ ਮਾਨਸੂਨ ਸੀਜ਼ਨ ਦੇ ਦੌਰਾਨ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਮਾਨਸੂਨ ਲਗਭਗ ਚਾਲੀ ਤੋਂ ਪੰਤਾਲੀ ਦਿਨਾਂ ਦੇ ਲਈ ਸਰਗਰਮ ਰਿਹਾ ਹੈ, ਜਿਸ ਦੇ ਵਿੱਚ ਕਈ ਵਾਰ ਲਗਾਤਾਰਤਾ ਦੇ ਨਾਲ ਮੀਂਹ ਪੈਂਦਾ ਰਿਹਾ। ਇਹਨਾਂ ਵਿੱਚੋਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਆਮ ਨਾਲੋਂ ਕਾਫੀ ਜ਼ਿਆਦਾ ਮੀਂਹ ਪਿਆ, ਖਾਸ ਕਰਕੇ ਜੁਲਾਈ ਤੇ ਅਗਸਤ ਮਹੀਨੇ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਮੁਤਾਬਕ ਅਗਲੇ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਉਦੋਂ ਤੱਕ Punjab ਦੇ ਵਿੱਚੋਂ ਮਾਨਸੂਨ ਵਾਪਸ ਪੂਰੀ ਤਰ੍ਹਾਂ ਦੇ ਨਾਲ ਚਲੇ ਗਿਆ ਹੋਵੇਗਾ। ਫਿਲਹਾਲ Punjab ਦੇ ਵਿੱਚੋਂ ਲਗਭਗ ਨੱਬੇ ਤੋਂ ਪਚਾਨਵੇਂ ਫੀਸਦ ਮਾਨਸੂਨ ਖਤਮ ਹੋ ਚੁੱਕਾ ਹੈ। ਮੌਸਮ ਆਮ ਵਰਗਾ ਰਹੇਗਾ, ਵਾਯੂਮੰਡਲ ਖੁਸ਼ਕ ਰਹੇਗਾ, ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਦੇਖਿਆ ਜਾ ਸਕਦਾ ਹੈ। ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਸਾਲ ਦਾ ਮਾਨਸੂਨ ਪੈਟਰਨ ਵੱਖਰਾ ਰਿਹਾ ਹੈ। ਇਸ ਮਾਨਸੂਨ ਸੀਜ਼ਨ ਦੇ ਵਿੱਚ ਤਿੰਨ ਵੱਡੇ ਬਦਲਾਅ ਦੇਖੇ ਗਏ ਸਨ। ਲਗਾਤਾਰ ਬਰਸਾਤੀ ਦਿਨਾਂ ਦੇ ਵਿੱਚ ਦਿਨਾਂ ਦੀ ਗਿਣਤੀ ਆਮ ਨਾਲੋਂ ਵੱਧ ਸੀ। ਭਾਰੀ ਬਰਸਾਤ ਦੀ ਦੀਆਂ ਘਟਨਾਵਾਂ ਵੀ ਜਿਹੜੀਆਂ ਨੇ ਉਹ ਵੀ ਵੱਧ ਹੋਈਆਂ ਨੇ। ਆਮ ਦਿਨਾਂ ਨਾਲੋਂ ਵੱਧ ਦਿਨਾਂ ਦੇ ਵਿੱਚ ਭਾਰੀ ਬਰਸਾਤ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਇਸ ਸੀਜ਼ਨ ਦੇ ਵਿੱਚ ਪੱਛਮੀ ਗੜਬੜੀ ਵੀ ਵੱਧ ਸਰਗਰਮ ਦੇਖੀ ਗਈ ਹੈ। ਮੌਸਮ ਵਿਭਾਗ ਨੇ ਮਾਨਸੂਨ ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਹੀ ਭਵਿੱਖਬਾਣੀ ਕੀਤੀ ਸੀ ਕਿ ਇਸ ਵਾਰ ਬਾਰਿਸ਼ ਆਮ ਨਾਲੋਂ ਵੱਧ ਹੋਵੇਗੀ ਅਤੇ ਬਿਲਕੁਲ ਅਜਿਹਾ ਹੀ ਹੋਇਆ। ਇਸ ਪੈਟਰਨ ਦੇ ਵਿੱਚ ਵੈਸਟਰਨ ਡਿਸਟਰਬੈਂਸ ਕਰਕੇ ਤਬਦੀਲੀਆਂ ਦੇਖਣ ਨੂੰ ਮਿਲੀਆਂ ਨੇ। ਸੋ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਮਾਨਸੂਨ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਇਸ ਬਰਸਾਤ ਨੂੰ ਸੱਤਵਾਂ ਸਭ ਤੋਂ ਭਾਰੀ ਮੀਂਹ ਮੰਨਿਆ ਜਾ ਰਿਹਾ ਹੈ। ਸੋ Punjab ਦੇ ਇਤਿਹਾਸ ਦੇ ਵਿੱਚ, ਮੌਸਮ ਦੇ ਇਤਿਹਾਸ ਦੇ ਵਿੱਚ ਇਸ ਸਾਲ ਦਾ ਮੀਂਹ ਰਿਕਾਰਡ ਮੰਨਿਆ ਜਾ ਰਿਹਾ। ਆਪਣੇ ਆਪ ਦੇ ਵਿੱਚ ਇਸ ਸਾਲ ਦਾ ਮੀਂਹ ਇੱਕ ਰਿਕਾਰਡ ਹੈ। ਦੋ ਹਜ਼ਾਰ ਪੱਚੀ ਦਾ ਮਾਨਸੂਨ ਆਪਣੇ ਆਪ ਦੇ ਵਿੱਚ ਇਸ ਕਰਕੇ ਵੀ ਯਾਦ ਰੱਖਿਆ ਜਾਵੇਗਾ ਕਿਉਂਕਿ ਇਸ ਮਾਨਸੂਨ ਨੇ Punjab ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ। Punjab ਨੂੰ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਵੀ ਇਹ ਮੀਂਹ ਕਰਕੇ ਗਿਆ। ਹਾਲਾਂਕਿ Punjab ਇਸ ਤੋਂ ਪਹਿਲਾਂ ਵੀ ਕਈ ਵਾਰ ਹੜ੍ਹਾਂ ਦੀ ਮਾਰ ਹੇਠ ਆਇਆ, ਪਰ ਇਸ ਵਾਰ ਦਾ ਨੁਕਸਾਨ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਕਿਤੇ ਜ਼ਿਆਦਾ ਆਰਥਿਕ ਨੁਕਸਾਨ, Punjab ਦੇ ਕਿਸਾਨਾਂ ਦਾ ਨੁਕਸਾਨ, ਮਜ਼ਦੂਰਾਂ ਦਾ ਨੁਕਸਾਨ ਅਤੇ ਇਸ ਵਾਰ ਖੇਤੀਬਾੜੀ ਦੀ ਮਸ਼ੀਨਰੀ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਸ ਤੋਂ ਇਲਾਵਾ Punjab ਦੇ ਵਿੱਚ ਕਈ ਜਾਨਾਂ ਵੀ ਇਸ ਵਾਰ ਗਈਆਂ ਨੇ। ਫਿਲਹਾਲ ਹੜ੍ਹਾਂ ਦਾ ਕੋਈ ਖਤਰਾ ਨਹੀਂ ਹੈ, ਦਰਿਆਵਾਂ ਦਾ ਪਾਣੀ ਘਟ ਚੁੱਕਿਆ ਹੈ ਅਤੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਕਾਫੀ ਜ਼ਿਆਦਾ ਹੇਠਾਂ ਵਗ ਰਿਹਾ ਹੈ। ਫਿਲਹਾਲ Punjab ਦੇ ਵਿੱਚ ਮਾਨਸੂਨ ਦੀ ਵਿਦਾਈ ਹੋ ਚੁੱਕੀ ਹੈ। ਅਗਲੇ ਇੱਕ ਹਫ਼ਤੇ ਤੱਕ ਕਿਸੇ ਵੀ ਤਰ੍ਹਾਂ ਦੀ ਬਰਸਾਤ ਦੀ ਕੋਈ ਸੰਭਾਵਨਾ ਨਹੀਂ ਹੈ। ਗੱਲ ਕਰਦੇ ਹਾਂ Punjab ਦੇ ਮੌਸਮ ਦੀ। Punjab ਦੇ ਵਿੱਚ ਮਾਨਸੂਨ ਸਮਾਪਤ ਹੋ ਚੁੱਕਿਆ ਹੈ। ਅਗਲੇ ਇੱਕ ਦੋ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਾਨਸੂਨ Punjab ਚੋਂ ਵਾਪਸ ਚਲਿਆ ਜਾਵੇਗਾ। ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਇੱਕ ਜੂਨ ਤੋਂ ਲੈ ਕੇ ਵੀਹ ਸਤੰਬਰ ਦੇ ਵਿਚਕਾਰ ਸੂਬੇ ਦੇ ਵਿੱਚ ਛੇ ਸੌ ਇੱਕੀ ਦਸ਼ਮਲਵ ਚਾਰ ਮਿਲੀਮੀਟਰ ਬਰਸਾਤ ਹੋਈ ਹੈ, ਜੋ ਕਿ ਆਮ ਬਰਸਾਤ ਤੋਂ ਚਾਰ ਸੌ ਅਠਾਰਾਂ ਦਸ਼ਮਲਵ ਇੱਕ ਮਿਲੀਮੀਟਰ ਤੋਂ ਉਣੰਜਾ ਫੀਸਦ ਵੱਧ ਹੈ। ਇਹ ਮੀਂਹ ਪਿਛਲੇ ਇੱਕ ਸੌ ਪੱਚੀ ਸਾਲਾਂ ਦੇ ਵਿੱਚ ਰਿਕਾਰਡ ਦਰਜ ਕੀਤਾ ਗਿਆ ਹੈ। ਸੋ ਸੱਤਵਾਂ ਸਭ ਤੋਂ ਭਾਰੀ ਮੀਂਹ ਇਸ ਨੂੰ ਮੰਨਿਆ ਜਾਂਦਾ ਹੈ। ਇੱਕ ਸੌ ਪੱਚੀ ਸਾਲਾਂ ਦੇ ਪਿਛਲੇ ਰਿਕਾਰਡ ਦੇ ਵਿੱਚੋਂ ਸੱਤਵਾਂ ਸਭ ਤੋਂ ਭਾਰੀ ਮੀਂਹ ਇਹ ਮੰਨਿਆ ਜਾ ਰਿਹਾ ਹੈ, ਜੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ Punjab ਦੇ ਵਿੱਚ ਪਿਆ। ਸੋ ਰਿਕਾਰਡ ਮੀਂਹ ਇਸ ਵਾਰ Punjab ਦੇ ਵਿੱਚ ਮਾਨਸੂਨ ਸੀਜ਼ਨ ਦੇ ਦੌਰਾਨ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਮਾਨਸੂਨ ਲਗਭਗ ਚਾਲੀ ਤੋਂ ਪੰਤਾਲੀ ਦਿਨਾਂ ਦੇ ਲਈ ਸਰਗਰਮ ਰਿਹਾ ਹੈ, ਜਿਸ ਦੇ ਵਿੱਚ ਕਈ ਵਾਰ ਲਗਾਤਾਰਤਾ ਦੇ ਨਾਲ ਮੀਂਹ ਪੈਂਦਾ ਰਿਹਾ। ਇਹਨਾਂ ਵਿੱਚੋਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਆਮ ਨਾਲੋਂ ਕਾਫੀ ਜ਼ਿਆਦਾ ਮੀਂਹ ਪਿਆ, ਖਾਸ ਕਰਕੇ ਜੁਲਾਈ ਤੇ ਅਗਸਤ ਮਹੀਨੇ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਮੁਤਾਬਕ ਅਗਲੇ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਉਦੋਂ ਤੱਕ Punjab ਦੇ ਵਿੱਚੋਂ ਮਾਨਸੂਨ ਵਾਪਸ ਪੂਰੀ ਤਰ੍ਹਾਂ ਦੇ ਨਾਲ ਚਲੇ ਗਿਆ ਹੋਵੇਗਾ। ਫਿਲਹਾਲ Punjab ਦੇ ਵਿੱਚੋਂ ਲਗਭਗ ਨੱਬੇ ਤੋਂ ਪਚਾਨਵੇਂ ਫੀਸਦ ਮਾਨਸੂਨ ਖਤਮ ਹੋ ਚੁੱਕਾ ਹੈ। ਮੌਸਮ ਆਮ ਵਰਗਾ ਰਹੇਗਾ, ਵਾਯੂਮੰਡਲ ਖੁਸ਼ਕ ਰਹੇਗਾ, ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਦੇਖਿਆ ਜਾ ਸਕਦਾ ਹੈ। ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ